ਸਾਹ ਜੀ ਆਪਣਾ ਨਾਮ ਤੇ ਪਿੰਡ ਕੜਾਏ ਮੇਰਾ ਨਾਮ ਆ ਜੀ ਰਮੇਸ਼ ਕੁਮਾਰ ਆ ਰਲਗੋਠੀ ਦਾ ਮੈਂ ਰਹਿਣ ਵਾਲਾ ਆ ਆਡੇ ਮੁੰਡੇ ਦੀ ਨੌਜੋਨ ਦੀ ਮੌਤ ਹੋਈ ਆ ਕਿਸ ਕਾਰਨ ਕਰਕੇ ਮੌਤ ਹੋਈ ਆ ਇਹ ਨਸ਼ੇ ਕਰਕੇ ਹੋਈ ਆ ਜੀ ਇਹ ਨਸ਼ਾ ਕਦੋਂ ਦਾ ਕਰਨ ਰਿਹਾ ਸੀ ਕਿੰਨੇ ਚਿਰ ਦਾ ਕਰਦਾ ਹੈ ਜੀ ਹਾਂ ਨੂੰ ਜਿਆ ਸਾਲ ਤੋਂ ਹੀ ਪਤਾ ਲੱਗਾ ਸੀ ਕਿਹੜੀ ਚੀਜ਼ ਨਸ਼ਾ ਕਰਦਾ ਹੈ ਇਹ ਟੀਕੇ ਲੋਂਦਾ ਸੀ ਸਮੈਗ ਤਾਂ ਨਸ਼ਾ ਕਰਦਾ ਸੀ ਹਾਂ ਜੀ ਤੇ ਤੁਹਾਡੇ ਏਡੇ ਚ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਲਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ ਕਿੰਨਾ ਨਸ਼ਾ ਸਾਡੇ ਚੌਕ ਚ ਵੇਖਦਾ ਕਿੰਨਾ ਨਸ਼ਾ ਵੇਖ ਰਿਹਾ ਹੈ ਅੰਗੂਠੀ ਇਹ ਗੋਠੀ ਬੋ ਨਸ਼ਾ ਡਾਇਰੈਕਟ 10-4 ਮੋਤਾ ਅੱਗੇ ਹੋ ਚੁੱਕੀਆਂ ਨੌਜਵਾਨ ਬਜਪੁਰਸ ਕੋਈ ਨਹੀਂ ਕਾਰਵਾਈ ਕਰ ਰਹੀ ਹਾਂਜੀ ਸਾਹਿਬ ਜੀ ਕੀ ਨਾਮ ਆਪਣਾ ਮਨਜੀਤ ਕੁਮਾਰ ਅੱਜ ਨੇ ਡੈਥ ਹੋਈ ਤੁਹਾਡੇ ਕੀ ਲੱਗਦੇ ਆ ਪਤੀਆ ਮੇਰਾ ਕੀ ਕੰਮ ਕਰਦਾ ਸੀ ਹਾਂ ਮੈਂ ਇੱਥੇ ਲੱਗਾ ਸੀ ਆਪਣੀ ਦੁਕਾਨ ਤੇ ਨਸ਼ਾ ਕਿਹੜਾ ਕਰਦਾ ਕਿਸ ਕਰਨ ਮੋਤੀ ਉਹਦੀ ਟੀਕਾ ਕਰਕੇ ਸਮੈਦ ਨਸ਼ਾ ਕਰਦਾ ਸੀ ਟੀਕਾ ਲੱਗਿਆ ਟੀਕਾ ਲੱਗਿਆ ਤੇ ਨਸ਼ਾ ਹਲਕਾ ਕਿੰਨਾ ਵਿਗ ਰਿਹਾ ਹੈ ਬਹੁਤ ਜਿਆਦਾ ਵਿਗ ਰਿਹਾ ਹੈ ਛਰੇ ਆਮ ਵਿਗ ਰਿਹਾ ਹੈ ਉਸ ਕੋਈ ਕਾਰਵਾਈ ਨਹੀਂ ਕਰ ਰਹੀ ਕੋਈ ਕਾਰਵਾਈ ਨਹੀਂ ਕਰ ਰਹੀ ਇਹ ਨਸ਼ਾ ਕਿੰਨੇ ਚਿਰ ਤੋਂ ਕਰਦੇ ਆਂ ਮੁੰਡਾ ਮੈਨੂੰ ਇਹ ਤਰੇਬਨ ਸਾਲ ਹੀ ਹੋਇਆ ਸਾਲ ਸਾਲ ਤੋਂ ਬਾਲਕ ਪਹਿਲਾਂ ਕਰਦਾ ਰਿਹਾ ਸੀ ਪਰ ਸਾਨੂੰ ਹੁਣ ਅੱਗੇ ਪਤਾ ਸਾਲਕ ਹੋ ਗਿਆ ਹੁਣ ਪ੍ਰਸ਼ਾਸਨ ਤੋਂ ਤੁਹ ਕੀ ਮੰਗ ਕਰਦੇ ਜੀ ਮੰਗੇ ਨਸ਼ਾ ਬੰਦ ਕੀਤਾ ਜਾਵੇ ਤੇ ਸਾਡਾ ਦੇ ਕਲੇਗਾ ਅਗਾ ਹੋਰ ਨਾ ਕੋ ਜਾਵੇ ਠੀਕ ਬੋਲ ਸਰ ਅਲਗਨ ਕਉਟੀ ਦੇ ਵਿੱਚ ਇੱਕ 2 ਸਾਲਾ ਨੌਜੀ ਘਰ ਦੇ ਵਿੱਚ ਹੀ ਨਸ਼ੇ ਦਾ ਟੀਕਾ ਲਗਾਉਣ ਨਾਲ ਮੌਤ ਹੋਈ ਹੈ ਕੀ ਸਰ ਪੁਲਿਸ ਨੂੰ ਕੋਈ ਜਾਣਕਾਰੀ ਮਿਲੀ ਇਸ ਬਾਬਤ ਨਹੀਂ ਹਜੇ ਤੱਕ ਤੇ ਮੈਂ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ ਕੋਈ ਜਈ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ ਤੁਸੀਂ ਦੱਸਿਆ ਇਹਦੇ ਮਤਲਬਕ ਮੈਂ ਜਿਹੜੀ ਕੰਸਰਨ ਪੁਲਿਸ ਅਥਾਰਟੀ ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾਉਂਗਾ ਸਰ ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮੁਲਕੀ ਸਾਡੇ ਅਲਗੋ ਕੋਟੀ ਚ ਸ਼ਰੇ ਆ ਨਸ਼ਾ ਵਿਕਦਾ ਸਰ ਕੋਈ ਨੱਖ ਮਰ ਲਈ ਕੋਈ ਗਾਂ ਤੁਹਾਡੇ ਲੋਕ ਕੋ ਕਦਮ ਦੇਖੋ ਸਾਉਂਡ ਵਿਜ਼ਨ ਪੀ ਖੀਵਿੰਡ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਰਿਕਵਰ ਕਰ ਚੁੱਕੇ ਆ ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਿਆਈ ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੀ ਨਸ਼ਾ ਛਡਾਓ ਕੇਂਦਰ ਤੋਂ ਗੋਲੀ ਮਿਲਦੀ ਹੈ ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ ਉਹਨੂੰ ਖੋਲ ਕੇ ਟੀਕੇ ਦੇ ਰੂਪ ਚਲਾ ਲੈਂਦੇ ਆ ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਸੋ ਇਹਦੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ ਜੇਕਰ ਪਰਿਵਾਰ ਬਿਆਨ ਦਰਜ ਕਰਵਾਉਂਦਾ ਬਿਲਕੁਲ ਜੀ ਬਿਲਕੁਲ